ਜੇਕਰ ਫਿਰ ਵੀ ਮੇਰੇ ਤੋਂ ਕੋਈ ਭੁੱਲ ਚੁੱਕ ਹੋ ਜਾਂਦੀ ਹੈ ਤਾਂ ਕਿਰਪਾ ਕਰਕੇ ਬਖਸ਼ਣਯੋਗ ਹੋ ਤੁਸੀਂ। ਤੇ ਚਲੋ ਆਓ ਵੀਡੀਓ ਸ਼ੁਰੂ ਕਰਦੇ ਹਾਂ। ਅਠਾਰਾਂ ਸੌ ਛਿਆਨਵੇਂ ਦੇ ਵਿੱਚ ਕੁਝ ਨੌਜਵਾਨ ਸ਼ਰਧਾਲੂ ਜਿਹੜੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਵਿਖੇ ਨਤਮਸਤਕ ਹੋਣ ਆਏ ਸੀ, ਉਹਨਾਂ ਨੇ ਵੇਖਿਆ ਕਿ ਕਾਫੀ ਹਨੇਰਾ ਵਾ, ਸੰਗਤਾਂ ਨੂੰ ਪਰੇਸ਼ਾਨੀ ਹੁੰਦੀ ਆਉਣ ਜਾਣ 'ਚ, ਜਿਹੜੇ ਬੱਚੇ ਬੁੱਢੇ ਆ ਬੱਚੇ ਆ ਉਹਨਾਂ ਨੂੰ ਆਉਣ ਜਾਣ 'ਚ ਦਿੱਕਤ ਹੁੰਦੀ ਹੈ। ਉਹਨਾਂ ਨੇ ਸਾਰਾ ਜਨਰੇਟਰ ਸਿਸਟਮ, ਟਰਾਂਸਮਿਸ਼ਨ ਸਿਸਟਮ ਸਾਰਾ ਪਲਾਨ ਕਰਕੇ ਅਤੇ ਉਹ ਕਮ ਗੁਰਦੁਆਰਾ ਕਮੇਟੀ ਅੱਗੇ ਸੁਝਾਅ। ਜਦੋਂ ਉਹਨਾਂ ਪਲਾਨ ਆਪਣਾ ਗੁਰਦੁਆਰਾ ਕਮੇਟੀ ਅੱਗੇ ਰੱਖਿਆ ਤਾਂ ਉਹ ਕਮੇਟੀ ਵਿੱਚ ਵੀ ਦੋ ਧਿਰਾਂ ਬਣ ਗਈਆਂ। ਉਹ ਇੱਕ ਜਿਹੜੀ ਪਲਾਨ ਨੂੰ ਮੰਨਣ ਮੰਨ ਰਹੀ ਸੀ, ਦੂਜੀ ਜਿਹੜੀ ਨਹੀਂ ਮੰਨ ਰਹੀ ਸੀ। ਅਤੇ ਜਿਹੜੇ ਪਲਾਨ ਨੂੰ ਮੰਨ ਰਹੇ ਸੀ ਉਹਨਾਂ ਨੂੰ ਬਿਜਲੀ ਭਗਤ ਕਿਹਾ ਗਿਆ ਅਤੇ ਜਿਹੜੇ ਪਲਾਨ ਨੂੰ ਨਹੀਂ ਮੰਨ ਰਹੇ ਸੀ ਤਾਂ ਉਹ ਆਪਣੇ ਆਪ ਨੂੰ ਗੁਰੂ ਭਗਤ ਮੰਨਦੇ ਸੀ। ਜਿਹੜੇ ਪਲਾਨ ਨੂੰ ਨਹੀਂ ਮੰਨਦੇ ਉਹਨਾਂ ਦਾ ਵੀ ਆਪਣਾ ਨਜ਼ਰੀਆ ਸੀ। ਉਹ ਕਹਿੰਦੇ ਕਿ ਬਿਜਲੀ ਖਤਰਨਾਕ ਹੈ, ਇਹਦੇ ਨਾਲ ਕੁਝ ਦੁਰਘਟਨਾ ਹੋ ਸਕਦੀਆਂ, ਟਰਾਂਸਮਿਸ਼ਨ ਕੇਬਲਾਂ ਨੂੰ ਪਾਉਣ ਲਈ ਕੰਧਾਂ ਨੂੰ ਤੋੜਨਾ ਪਊਗਾ ਜਾਂ ਹੋਰ ਤੋੜ ਤਾੜ ਕਰਨੀ ਪਊਗੀ, ਇਹਨੂੰ ਬਿਪਤੀ ਮੰਨਿਆ ਜਾਊਗਾ। ਇਸ ਕਰਕੇ ਉਹ ਉਹਨਾਂ ਦਾ ਆਪਣਾ ਅਤੇ ਉਹ ਕਹਿੰਦੇ ਕਿ ਮੱਖਣ ਦੇ ਦੀਵੇ ਜੋ ਰਵਾਇਤੀ ਤੌਰ 'ਤੇ ਚੱਲਦੇ ਆ ਉਹ ਖੁਸ਼ਬੂਦਾਰ ਹੁੰਦੇ ਆ ਅਤੇ ਬਲਬਾਂ ਵਿੱਚੋਂ ਕੋਈ ਖੁਸ਼ਬੂ ਨਹੀਂ ਆਊਗੀ। ਆਪਣਾ ਪੱਖ ਫਿਰ ਉਹਨਾਂ ਇਸ ਤਰੀਕੇ ਨਾਲ ਰੱਖਿਆ ਅਤੇ ਮਸਲਾ ਜਿਹੜਾ ਉਹ ਭਾਵੁਕ ਹੋ ਗਿਆ। ਪ੍ਰਧਾਨਾਂ ਨੇ ਅਸਤੀਫੇ ਦੇਣ ਦੀ ਧਮਕੀ ਦੇ ਦਿੱਤੀ ਅਤੇ ਉਹਨਾਂ ਨੇ ਫਿਰ ਇੱਕ ਡੈਲੀਗੇਸ਼ਨ ਭੇਜਿਆ ਵੱਖ ਵੱਖ ਮੰਦਰਾਂ ਦੇ ਵਿੱਚ, ਵੱਖ ਵੱਖ ਚਰਚਾਂ 'ਚ, ਮਸਜਿਦਾਂ 'ਚ, ਅਤੇ ਪ੍ਰਧਾਨ ਜਾਜਕਾਂ ਦੁਆਰਾ ਜਿਹੜਾ ਪੱਖ ਆ ਉਹ ਸਹੀ ਸਾਬਤ ਹੋਇਆ। ਅਤੇ ਫਿਰ ਸਰ ਸੁੰਦਰ ਸਿੰਘ ਮਜੀਠੀਆ ਅਤੇ ਮਹਾਰਾਜਾ ਫਰੀਦਕੋਟ ਨੇ ਸਟੈਪ ਚੱਕਿਆ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਬਿਜਲੀ ਆਊਗੀ ਅਤੇ ਆਊਗੀ। ਪਰ ਉਹ ਆਪਣਾ ਇੱਕ ਪੁਆਇੰਟ ਰੱਖ ਕੇ ਜਿਹੜਾ ਉਹ ਮੰਨੇ ਕਿ ਜਿਹੜੀ ਬਿਜਲੀ ਆ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰਲੇ ਬਾਹਰਲੇ ਤੱਕ ਰਹੂਗੀ, ਜੇ ਤਾਂ ਸਫਲ ਹੋਈ ਤਾਂ ਫਿਰ ਅੱਗੇ ਲੈ ਕੇ ਜਾਵਾਂਗੇ, ਵਰਨਾ ਉੱਥੋਂ ਤੱਕ ਹੀ ਰਹੂਗੀ। ਅਤੇ ਕਹਿੰਦੇ ਆ ਕਿ ਸੁੰਦਰ ਸਿੰਘ ਮਜੀਠੀਆ ਦੇ ਪ੍ਰਸਤਾਵ ਦਾ ਸਮਰਥਨ ਕੀਤਾ ਗਿਆ ਅਤੇ ਸਰਦਾਰ ਅਰਜਨ ਸਿੰਘ ਵੱਲੋਂ ਗਿਆਰਾਂ ਮੈਂਬਰੀ ਕਮੇਟੀ ਬਣਾਈ ਗਈ ਅਤੇ ਪੰਜੀ ਅਪ੍ਰੈਲ ਅਠਾਰਾਂ ਸੌ ਸਤਾਨਵੇਂ ਨੂੰ ਅਕਾਲ ਤਖਤ ਸਾਹਿਬ ਵਿਖੇ ਮੀਟਿੰਗ ਹੋਈ ਅਤੇ ਜਿਹਦੇ ਵਿੱਚ ਮਹਾਰਾਜ ਨੇ ਆਪਣੇ ਤਿੰਨ ਦੂਤ ਭੇਜੇ ਅਤੇ ਚੌਦਾਂ ਅਗਸਤ ਅਠਾਰਾਂ ਸੌ ਸਤਾਨਵੇਂ ਨੂੰ ਮਹਾਰਾਜਾ ਫਰੀਦਕੋਟ ਨੇ ਅੰਮ੍ਰਿਤਸਰ ਦਾ ਦੌਰਾ ਕੀਤਾ, ਜਿਹਦੇ ਵਿੱਚ ਸਿੱਖਾਂ ਦੀ ਪਬਲਿਕ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਬਿਜਲੀ ਦੇ ਨਾਲ ਨਾਲ ਗੁਰੂ ਕੇ ਲੰਗਰ ਵਾਸਤੇ ਵੀ ਇੱਕ ਲੱਖ ਰੁਪਈਆ ਦਾਨ ਕੀਤਾ, ਸੈੱਟ ਅਤੇ ਉਪਕਰਨ ਸਾਰੇ ਦਵਾਏ। ਅਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਤਿੰਨ ਗ੍ਰੰਥੀ ਭਾਈ ਹਰਨਾਮ ਸਿੰਘ, ਭਾਈ ਭਗਤ ਸਿੰਘ ਅਤੇ ਭਾਈ ਪ੍ਰਤਾਪ ਸਿੰਘ ਸਤਾਈ ਅਗਸਤ ਅਠਾਰਾਂ ਸੌ ਸਤਾਨਵੇਂ ਨੂੰ ਖਾਲਸਾ ਅਖਬਾਰ ਲਾਹੌਰ ਵਿੱਚ ਇੱਕ ਉਹਨਾਂ ਨੇ ਆਪਣਾ ਆਰਟੀਕਲ ਛਪਵਾਇਆ ਅਤੇ ਅਮਰੀਕਾ ਅਤੇ ਕਈ ਹੋਰ ਦੇਸ਼ਾਂ 'ਚ ਜਿੱਥੇ ਬਿਜਲੀ ਦੇ ਨਾਲ ਨੁਕਸਾਨ ਹੋਏ ਸੀ, ਸਾਰਿਆਂ ਦਾ ਉਹਨਾਂ ਜ਼ਿਕਰ ਕੀਤਾ। ਅਤੇ ਉਹ ਕਹਿੰਦੇ ਕਿ ਜਿਹੜੀ ਇਹਦੀ ਚਮਕ ਆ ਉਹ ਇਕਾਗਰਤਾ ਦੇ ਸਿਮਰਨ ਵਿੱਚ ਰੁਕਾਵਟ ਬਣਦੀ ਹੈ। ਅਤੇ ਉਸ ਤੋਂ ਬਾਅਦ ਜਲੰਧਰ ਦੀ ਇੱਕ ਸਿੰਘ ਸਭਾ ਕਮੇਟੀ ਨੇ ਆਪਣਾ ਨੋਟ ਪ੍ਰਕਾਸ਼ਿਤ ਕੀਤਾ, ਜਿਹਦੇ ਵਿੱਚ ਉਹਨਾਂ ਕਿਹਾ ਕਿ ਸਿੱਖਾਂ ਨੂੰ ਬਿਜਲੀ ਦੀ ਬਜਾਏ ਗੁਰੂ ਦੇ ਬਚਨ ਦੀ ਰੋਸ਼ਨੀ ਦੀ ਲੋੜ ਆ, ਇਹ ਬਿਜਲੀ ਦੀ ਕੋਈ ਲੋੜ ਨਹੀਂ ਹੈ। ਦੁਬਾਰਾ ਫੇਰ ਮੈਂ ਦੱਸਦਾ, ਜਿਹੜੇ ਵੀ ਫੈਕਟ ਤੁਹਾਡੇ ਸਾਹਮਣੇ ਤੱਥ ਰੱਖੇ ਆ ਸਾਰੇ ਇੰਟਰਨੈਟ ਬੇਸਡ ਆ। ਇੰਟਰਨੈਟ ਤੋਂ ਮੈਂ ਜਾਣਕਾਰੀ ਲਈ, ਪੜ੍ਹੀ ਅਤੇ ਉਸ ਤੋਂ ਬਾਅਦ ਤੁਹਾਡੇ ਨਾਲ ਸ਼ੇਅਰ ਕੀਤੀ ਹੈ।
ਇੰਨੇ ਸਭ ਦੇ ਬਾਅਦ ਬਾਈ ਜੂਨ ਅਠਾਰਾਂ ਸੌ ਸਤਾਨਵੇਂ ਨੂੰ ਸ੍ਰੀ ਦਰਬਾਰ ਸਾਹਿਬ ਦੀ ਡਾਇਮੰਡ ਜੁਬਲੀ ਮਨਾਈ, ਜਿਹਦੇ ਵਿੱਚ ਰਾਜਾ ਬਿਕਰਮ ਸਿੰਘ ਦਾ ਪੁੱਤਰ ਗਜੇਂਦਰ ਸਿੰਘ ਵੀ ਮੌਜੂਦ ਸੀ। ਅਤੇ ਉੱਥੇ ਟੈਂਪਰੇਰੀ ਜਿਹੜੀ ਆ ਬਿਜਲੀ ਦਾ ਉੱਥੇ ਸਥਾਪਨ ਕੀਤਾ ਗਿਆ, ਜਿਹੜੀ ਕਿ ਇੱਕ ਛੋਟੇ ਜਿਹੇ ਸਰਕਲ ਦੇ ਵਿੱਚ ਕੁਛ ਬਲਬ ਲਾਏ ਅਤੇ ਉਸ ਤੋਂ ਬਾਅਦ ਜਿਹੜਾ ਉਹ ਪਲੈਨ ਆ ਉਹ ਕਾਮਯਾਬ ਹੋਇਆ। ਅਤੇ ਉਸ ਤੋਂ ਬਾਅਦ ਤੁਸੀਂ ਆਹ ਵੀਡੀਓ ਵੇਖ ਰਹੇ ਹੋ, ਇਹ ਉਸ ਸਮੇਂ ਦਾ ਸਾਰਾ ਸਿਸਟਮ ਆ ਜਿਹੜਾ ਕਿ ਅੱਜ ਨਾ ਸਾਂਭਣ ਕਰਕੇ ਸਾਰਾ ਖੰਡਰ ਹੋ ਚੁੱਕਾ ਵਾ। ਕਿੰਨੀ ਮਤਲਬ ਕੋਸਟਲੀ ਟਰਬਾਈਨ ਲੱਗੀਆਂ ਵਾ, ਹਾਈਡਰੋ ਇਲੈਕਟ੍ਰੀਕਲ ਟਰਬਾਈਨ। ਇਹ ਜਿਹੜੀਆਂ ਕਾਲੀਆਂ ਕਾਲੀਆਂ ਵੇਖ ਰਹੇ, ਹਾਈਡਰੋ ਇਲੈਕਟ੍ਰੀਕਲ ਟਰਬਾਈਨ ਆ। ਇਹ ਅਠਾਰਾਂ ਸੌ ਸਤਾਨਵੇਂ ਦੀਆਂ ਲੱਗੀਆਂ। ਇਹ ਕੁੰਡੇ ਆ ਉਦੋਂ ਉੱਤਰ ਕੇ ਟਰਬਾਈਨ ਨੂੰ ਚੈੱਕ ਕਰਨ ਵਾਸਤੇ ਸੀ। ਇਹ ਸਾਰਾ ਕੁਛ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਇਆ ਵਾ। ਫਿਰ ਮੈਂ ਦੁਬਾਰਾ ਦੱਸ ਦੇਣਾ ਚਾਹੁੰਦਾ ਕਿ ਜਿਹੜੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕੀਤੀ ਗਈ ਆ ਆਡੀਓ ਦੇ ਵਿੱਚ, ਉਹ ਸਾਰੀ ਇੰਟਰਨੈਟ ਬੇਸਡ ਆ। ਇੰਟਰਨੈਟ ਤੋਂ ਮੈਂ ਆਰਟੀਕਲ ਲਿਆ, ਉਹ ਪੜ੍ਹਿਆ, ਤੁਹਾਡੇ ਨਾਲ ਵੀਡੀਓ ਬਣਾ ਕੇ ਸ਼ੇਅਰ ਕੀਤਾ। ਹਾਂਜੀ, ਇਹ ਵੀ ਟਰਬਾਈਨ ਦਾ ਹਿੱਸਾ ਵਾ। ਅਤੇ ਉਹ ਜਿਹੜੇ ਤੁਸੀਂ ਚਿੱਟੇ ਚਿੱਟੇ ਵੇਖ ਰਹੇ ਹੋ ਬਲਬ ਟੈਪ, ਇਹ ਆਈਸੋਲੇਟਰ ਆ। ਉਦੋਂ ਵਾਇਰਾਂ ਵੂਰਾਂ ਨੂੰ ਕਨੈਕਟ ਕਰ ਲਈ ਜਾਂ ਹੋਲਡ ਕਰ ਲਈ ਜਾਂ ਕੁਛ ਕਰ ਲਈ। ਇਹ ਸਾਰਾ ਹੁਣ ਖੰਡਰ ਹੋ ਚੁੱਕਾ ਵਾ। ਇਹ ਜਦੋਂ ਆਪਾਂ ਜਲੰਧਰ ਤੋਂ ਗੋਲਡਨ ਗੇਟ ਕ੍ਰੋਸ ਕਰਦੇ ਹਾਂ ਤਾਂ ਇੱਕ ਫਲਾਈਓਵਰ ਚੜ੍ਹ ਜਾਂਦਾ ਵਾ, ਇੱਕ ਸ ਸੜਕ ਥੱਲੇ ਰਹਿ ਜਾਂਦੀ ਹੈ ਅਤੇ ਥੱਲੇ ਨੂੰ ਜਦੋਂ ਜਾਈਏ ਤਾਂ ਉਦੋਂ ਪੁਲ ਦੇ ਉੱਪਰ ਹੀ ਸਾਰਾ ਕੁਛ ਬਣਿਆ, ਤੁਸੀਂ ਜਾ ਕੇ ਵੇਖ ਸਕਦੇ ਹੋ। ਅਜੇ ਵੀ ਸਾਰਾ ਕੁਛ ਉਵੇਂ ਮੌਜੂਦ ਆ, ਪਰ ਵਿੱਚੋਂ ਬਹੁਤੇ ਤੋਂ ਜ਼ਿਆਦਾ ਹਿੱਸਾ ਗਾਇਬ ਹੋ ਚੁੱਕਾ। ਕੋਈ ਲੈ ਗਿਆ, ਕਰ ਗਿਆ, ਪਤਾ ਨਹੀਂ ਆਪਾਂ ਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਅਤੇ ਇਹ ਤੁਸੀਂ ਇਮਾਰਤ ਦਾ ਹਿੱਸਾ ਵੇਖ ਸਕਦੇ ਹੋ। ਅਤੇ ਜਿਹੜੀ ਵੀ ਜਾਣਕਾਰੀ ਮੈਂ ਵੀਡੀਓ ਦੇ ਵਿੱਚ ਦਿੱਤੀ ਆਡੀਓ ਰਾਹੀਂ, ਉਹ ਸਾਰੀ ਇੰਟਰਨੈਟ ਬੇਸਡ ਆ। ਮੈਂ ਬਾਰ-ਬਾਰ ਇਸ ਲਈ ਦੱਸ ਰਿਹਾ ਨਾ ਕਿ ਕੋਈ ਵੀ ਵੀਡੀਓ ਦੇ ਉੱਪਰ ਕਿੰਤੂ ਨਾ ਕਰ ਸਕੇ ਕਿ ਮੈਂ ਆਪਣੇ ਕੋਲੋਂ ਕੁਛ ਐਡ ਕੀਤਾ ਵਾ। ਇਮਾਰਤ ਪੂਰੀ ਪ੍ਰੋਪਰ ਉਸੇ ਤਰ੍ਹਾਂ ਖੜ੍ਹੀ, ਪਰ ਜਿਹੜਾ ਸ਼ੈੱਡ ਆ ਉਹ ਖਸਤਾ ਹਾਲ ਹੋ ਚੁੱਕਾ ਵਾ। ਕਾਫੀ ਵਧੀਆ ਬਣਿਆ, ਜਾ ਕੇ ਵੇਖ ਸਕਦੇ ਹੋ ਜੀ। ਤੇ ਧੰਨਵਾਦ ਜੀ ਸਾਰਿਆਂ ਦਾ ਵੀਡੀਓ ਵੇਖਣ ਲਈ।